ਪ੍ਰਕਾਸ਼ ਹੋਇਆ ਪੋਥੀ ਦੇ ਰੂਪ ਵਿੱਚ। ਉਦੋਂ ਆਦਿ ਗ੍ਰੰਥ, ਇਸ ਗ੍ਰੰਥ ਦੇ ਵਿੱਚ ਦਰਜ।
ਪਰਤਖ ਗੁਰੂ ਲਸਤੀ। ਸੋਰਠਾ ਮਹੱਲਾ ਪੰਜਵਾਂ। ਘਰ ਬੈ ਵਸਇਆ ਸੋ ਘਰ ਸਹਸਾ ਸਗਲ ਪਹਿਰ ਗੁਣ ਗਾਈ। ਪ੍ਰਭ ਕੀ ਅਕਥ।
ਬੋਲੇ ਸੋ ਨਿਹਾਲ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ
ਤੂੰ ਸਦਾ ਰਹੋ ਹਰਿ ਨਾਲ।
ਹਰ ਨਾਮ ਪਦਾਰਥ ਨਾਨਕ ਮੰਗੈ।
ਹਰਿ ਨਾਮ ਪਦਾਰਥ ਨਾਨਕ ਮੰਗੈ।
ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਸੰਗਤ ਜਪੋ, ਤੇਰਾ ਕੀਆ
ਮੀਠਾ ਲਾਗੈ,
ਤੇਰਾ ਕੀਆ
ਮੀਠਾ ਲਾਗੈ।
ਹਰ ਨਾਮ ਪਦਾਰਥ ਨਾਨਕ ਮੰਗੈ।
ਹਰਿ ਨਾਮ ਪਦਾਰਥ ਨਾਨਕ ਮੰਗੈ।
ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰ ਕਾ ਨਾਮ ਹਿਰਦੈ ਨਿਤ ਧਿਆਈ।
ਹਰਿ ਕਾ ਨਾਮ ਹਿਰਦੈ ਨਿਤ ਧਿਆਈ।
ਹਰ ਕਾ ਨਾਮ ਹਿਰਦੈ ਨਿਤ ਧਿਆਈ
ਹਰਿ ਕਾ ਨਾਮ ਹਿਰਦੈ ਨਿਤ ਧਿਆਈ।
ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ
ਸਗਲ ਤਰਾਈ।
ਹਰਿ ਨਾਮ ਪਦਾਰਥ ਨਾਨਕ ਮੰਗੈ, ਹਰਿ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ
ਮੀਠਾ ਲਾਗੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਭਾਈ ਲੱਧਾ ਸਿੰਘ ਜੀ ਦੇ ਪਾਵਨ ਸਥਾਨਾਂ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਗਿਆ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੈ, ਸਿੱਖ ਕੌਮ ਦੇ ਲਈ ਬੜੀ ਮਹਾਨ ਸ਼ਹਾਦਤ। ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰਬਾਣੀ ਗ੍ਰੰਥ ਸਾਹਿਬ ਪਾਤਸ਼ਾਹ ਦੀ ਜਿਹੜੀ ਵਿਚਾਰਧਾਰਾ ਸਾਨੂੰ ਸੱਚ ਦੀ ਵਿਚਾਰਧਾਰਾ ਦਿੱਤੀ, ਉਹਦੇ ਖਾਤਰ ਉਹਨਾਂ ਨੂੰ ਤੱਤੀ ਤਵੀ ਤੇ ਬੈਠਣਾ ਪਿਆ, ਸ਼ਹਾਦਤ ਦਾ ਜਾਮ ਪੀਣਾ ਪਿਆ। ਇਹ ਜਿਹੜੇ ਸ਼ਹੀਦੀ ਦੌਰ ਨੇ, ਇਹ ਸਾਡੀ ਕੌਮ ਦੇ ਵਿੱਚ ਲਗਾਤਾਰ ਚੱਲਦੇ ਰਹਿੰਦੇ ਨੇ। ਅਸੀਂ ਆਪਣੇ ਹੱਕਾਂ ਦੇ ਲਈ ਆਪਣੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਿਚਾਰਧਾਰਾ ਨੂੰ, ਆਪਣੇ ਵੱਡੇ ਯੋਧਿਆਂ ਦੀਆਂ ਲਾਸਾਨੀ, ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਜਾਂ ਜਿਹੜੇ ਸਿਧਾਂਤਾਂ 'ਤੇ ਉਹਨਾਂ ਨੇ ਸਾਨੂੰ ਤੋਰਿਆ, ਉਸ ਰਸਤੇ 'ਤੇ ਚੱਲਦਿਆਂ ਹੋਇਆਂ ਅਸੀਂ ਆਪਣੇ ਹੱਕ ਸੱਚ ਨੂੰ ਰੱਖਣ ਵਾਸਤੇ ਹੁਣ ਤੱਕ ਵੀ ਜਿਹੜੀਆਂ ਇਹ ਲਾਸਾਨੀ ਕੁਰਬਾਨੀਆਂ ਸਾਡੀ ਕੌਮ ਦੇ ਵਿੱਚ ਹੁੰਦੀਆਂ ਨੇ। ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਹਮੇਸ਼ਾ ਕੋਟ-ਕੋਟ ਪ੍ਰਣਾਮ ਹੈ। ਅੱਜ ਬੜੀ ਚੜ੍ਹਦੀ ਕਲਾ ਦੇ ਨਾਲ ਸਤਿਗੁਰੂ ਜੀ ਦੇ ਇਤਿਹਾਸ ਦੀ ਵਿਚਾਰ ਜਿਹੜੀ ਆਪਾਂ ਲੰਮੇ ਸਮੇਂ ਦੇ ਵਿੱਚ ਇੱਥੇ ਤਕਰੀਬਨ ਡੇਢ ਘੰਟੇ ਦਾ ਸਮਾਗਮ ਜਿਹੜਾ ਹੋਇਆ, ਕੀਰਤਨ ਰੂਪ ਦੇ ਵਿੱਚ, ਕਥਾ ਰੂਪ ਦੇ ਵਿੱਚ ਪਾ ਕੇ ਹਟੇ ਹਾਂ ਜੀ।
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਕੇਸ ਸੰਸਾਰ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਜੋ ਕਿ ਡੋਗਰ ਵਾਸੀ ਦੀਆਂ ਸੰਗਤਾਂ ਮਨਾ ਰਹੀਆਂ ਹਨ ਗੁਰਦੁਆਰਾ ਸਾਹਿਬ ਭਾਈ ਲੱਧਾ ਸਿੰਘ ਵਿਖੇ। ਇਹ ਹਰ ਸਾਲ ਦੀ ਤਰ੍ਹਾਂ ਹਰ ਵਾਰੀ ਮਨਾਇਆ ਜਾ ਰਿਹਾ ਹੈ। ਸੰਗਤਾਂ ਦਾ ਉਤਸ਼ਾਹ ਇਹ ਹੈ ਕਿ ਜੋ ਸ਼ਹੀਦੀਆਂ ਸਾਡੇ ਸ਼ਹੀਦ ਨਹੀਂ ਭੁੱਲਣੇ ਚਾਹੀਦੇ, ਸ਼ਹੀਦ ਸਰਨਾਮਾ ਹੁੰਦੇ ਸਾਡੀ ਕੌਮ ਦਾ। ਉਹਨਾਂ ਨੇ ਬੱਚਿਆਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਦਾ ਵੀ ਸਾਡੇ ਸ਼ਹੀਦ ਕੀ ਕੁਰਬਾਨੀਆਂ ਕਰਕੇ ਗਏ ਹਨ। ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਲੋਕ ਮੋਬਾਈਲਾਂ 'ਤੇ ਲੱਗੇ ਹਨ, ਜੇ ਅਸੀਂ ਗੁਰਪੁਰਬ ਮਨਾਵਾਂ ਗੁਰੂ ਘਰ ਦੇ ਵਿੱਚ, ਇਹ ਬੱਚੇ ਸਾਡੇ ਨਾਲ ਜੁੜਨਗੇ, ਸਾਡੀਆਂ ਸ਼ਹੀਦਾਂ ਨੂੰ ਯਾਦ ਕਰਨਗੇ। ਇਹੀ ਸਾਡਾ ਮੈਸੇਜ ਹੈ, ਬੱਚਿਆਂ ਨੂੰ ਨਾਲ ਜੁੜੀਏ। ਇਹ ਸਾਡੀ ਤਮੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।